ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਹਲਕਾ ਮਜੀਠਾ ਦੇ ਇੰਚਾਰਜ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਵੱਲੋਂ ਪਿੰਡ-ਪਿੰਡ ਜਾ ਕੇ ਨਿੱਕੀਆਂ-ਨਿੱਕੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਹਲਕਾ ਮਜੀਠਾ ਦੇ ਪਿੰਡ ਭੰਗਾਲੀ ਕਲਾਂ ਵਿਖੇ ਪ੍ਰਧਾਨ ਹਰਪ੍ਰੀਤ ਸਿੰਘ ਅਤੇ ਪਵਨਦੀਪ ਸਿੰਘ ਸੋਸ਼ਲ ਮੀਡੀਆ ਇੰਚਾਰਜ ਮਜੀਠਾ ਵੱਲੋਂ ਮੀਟਿੰਗ ਰੱਖੀ ਗਈ। ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਇੱਕ ਇੱਕ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ ਗਈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਰਣਜੀਤ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਬਾਦਲ ਮੇਰੇ ਘਰ ਆ ਗਏ, ਫਿਰ ਬਿਕਰਮ ਸਿੰਘ ਮਜੀਠੀਆ ਜੀ ਆ ਗਏ ਦੋ ਵਾਰੀ। ਔਰ ਜਿਹੜਾ ਵਾਅਦਾ ਕਰਕੇ ਜਾਂਦੇ ਰਹੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਕੋਈ ਨਿੱਜੀ ਉਹਦੇ ਨਾਲ ਲੜਾਈ ਨਹੀਂ ਹੈਗੀ, ਸਿਆਸੀ ਲੜਾਈ ਨਹੀਂ, ਲੜਾਈ ਲੋਕਾਂ ਦੇ ਕੰਮਾਂ ਦੀ ਹੈ। ਲੋਕ ਪਰੇਸ਼ਾਨ ਨੇ। ਇੱਕ ਬੰਦਾ ਦੁਖੀ ਹੋ ਕੇ ਹਸਪਤਾਲ ਜਾਂਦਾ, ਉੱਥੋਂ ਹੋਰ ਦੁਖੀ ਹੋ ਕੇ ਨਿਕਲ ਕੇ ਆਉਂਦਾ। ਤੇ ਮੈਨੂੰ ਕਹਿਣ ਲੱਗੇ ਕਿ ਬਦਲ ਦਾਂਗੇ 2 ਮਹੀਨਿਆਂ ਤੱਕ, ਤੇ ਮੈਂ ਇੱਥੋਂ ਤੱਕ ਵੀ ਕਹਿਤਾ, ਮੈਂ ਕਿਹਾ ਐਤਕੀਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿਣਾ, ਫੈਸਲਾ ਆਪਦਾ 2 ਮਹੀਨੇ ਤੱਕ ਲੈ ਲਿਓ, ਨਹੀਂ ਤੇ ਜਾਂ ਉਹ ਡਾਕਟਰ ਰਹੂਗਾ ਜਾਂ ਮੈਂ ਰਹੂੰਗਾ। ਚਲੋ, ਇਹਨਾਂ ਨੇ ਸਾਨੂੰ ਤੇ ਇੱਕ ਪਾਰਟੀ ਦੇ ਮਿਹਨਤੀ ਵਰਕਰ ਨੂੰ ਤੇ ਬਾਹਰ ਕੱਢਤਾ, ਪਰ ਕਮਾਊ ਪੁੱਤ ਨੂੰ ਰੱਖ ਲਿਆ। ਚਲੋ, ਜਿਹਨੇ ਆਉਣਾ।
ਭੰਗਾਲੀ ਕਲਾਂ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਚੋਣ ਮੀਟਿੰਗ ਕੀਤੀ ਆ ਤੇ ਬੜੀ ਖੁਸ਼ੀ ਹੋਈ ਆ। ਇੱਕ ਤੇ ਨੰਦਾ ਪਰਿਵਾਰ ਚੋਂ ਕੁਝ ਪਰਿਵਾਰ ਸਾਡੇ ਨਾਲ ਆਏ ਨੇ, ਹੋਰ ਪਰਿਵਾਰ ਵੀ ਸਾਡੇ ਨਾਲ ਜੁਆਇਨ ਕੀਤੇ ਨੇ, ਪਰ ਜਿਹੜਾ ਇਕੱਠ ਵੇਖ ਕੇ ਬੜੀ ਖੁਸ਼ੀ ਹੋਈ ਆ, ਕਿਉਂਕਿ ਪਹਿਲੋਂ ਵੀ ਇੱਥੋਂ ਵੋਟਾਂ ਵਧੀਆ ਮਿਲੀਆਂ ਸੀ, ਪਰ ਹੁਣ ਇਸ ਵਾਰ ਅਸੀਂ ਭੰਗਾਲੀ ਪਿੰਡ ਚੋਂ ਜਿੱਤਾਂਗੇ।
ਕਿਵੇਂ ਦਾ ਸੰਦੇਸ਼ ਮਜੀਠੇ 'ਚ?
ਪਿੰਡਾਂ 'ਚ ਜਾਈਦਾ ਜੀ, ਬਹੁਤ ਵਧੀਆ ਹੁੰਗਾਰਾ ਮਿਲਿਆ। ਹਰ ਪਿੰਡ 'ਚ ਅਕਾਲੀ ਦਲ, ਜਿਵੇਂ ਕੱਲ੍ਹ ਆਏ ਸੀ ਚਾਚੋ ਵਾਲੀ, ਉਹ ਕੱਚੇ ਜਿਹੜੇ ਡੇਰੇ ਆ, ਉਹਨਾਂ ਦਾ 250 ਵੋਟ ਪਰਿਵਾਰ ਹੈ ਸਾਰਾ, ਕੱਲ੍ਹ ਉਹ ਸਾਡੇ ਨਾਲ ਜੁਆਇਨ ਕੀਤੇ ਆ। ਹੋਰ ਵੀ ਪਿੰਡਾਂ 'ਚ ਬੜੇ ਤਗੜੇ ਹੁੰਗਾਰੇ ਮਿਲ ਰਹੇ ਆ। ਕਈ ਜਗ੍ਹਾ ਬੱਗੇ ਤੋਂ ਆਏ, ਬੜੇ ਪਿੰਡ, ਹਰ ਪਿੰਡ 'ਚੋਂ ਹੀ ਆ ਰਹੇ ਆ। ਅਕਾਲੀ ਦਲ ਕਾਂਗਰਸ ਛੱਡ ਕੇ ਸਾਡੇ ਨਾਲ ਜੁੜ ਰਹੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਐਤਕੀਂ ਉਮੀਦ ਆ, ਆਸ ਆ, ਸੀਆਈਡੀ ਦੀਆਂ ਰਿਪੋਰਟਾਂ ਜਿਹੜੀਆਂ, ਉਹ ਵੀ ਸਾਡੇ ਹੱਕ 'ਚ ਆ ਕਿ ਆਮ ਆਦਮੀ ਪਾਰਟੀ ਐਤਕੀਂ ਮਜੀਠੇ ਤੋਂ ਲੀਡ ਕਰੂਗੀ ਤੇ ਅੰਮ੍ਰਿਤਸਰ ਤੋਂ ਵੀ ਪਾਰਲੀਮੈਂਟ 'ਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੱਤ ਕੇ ਜਾਣਗੇ।
ਦਾਸ ਪਵਨਦੀਪ ਸਿੰਘ ਭੰਗਾਲੀ, ਸੋਸ਼ਲ ਮੀਡੀਆ ਇੰਚਾਰਜ ਬਲਾਕ ਮਜੀਠਾ। ਮੈਂ ਅੱਜ ਭੰਗਾਲੀ ਦਾ ਇਕੱਠ ਜਿਹੜਾ ਵੇਖਿਆ, ਮੈਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਕੁਝ ਦਿਨਾਂ ਤੋਂ ਪਹਿਲਾਂ ਇੱਕ ਸਾਡਾ ਪ੍ਰੋਗਰਾਮ ਜਿਸ ਤਰ੍ਹਾਂ ਕੈਂਸਲ ਹੋ ਗਿਆ ਸੀ ਤੇ ਅਕਾਲੀ ਪਾਰਟੀ ਤੇ ਕਾਂਗਰਸ ਪਾਰਟੀਆਂ ਬੜੇ ਤਾਅਨੇ ਮਿਹਣੇ ਸਾਡੇ ਸੱਜਣਾ ਬੇਲੀਆਂ ਨੂੰ ਦੇਣ ਡੇ ਸੀ ਕਿ ਆਮ ਪਾਰਟੀ ਦਾ ਝਾੜੂ ਖਿੱਲਰ ਗਿਆ ਜੇ। ਪਰ ਮੈਂ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਬੇਨਤੀ ਕਰਨ ਲੱਗਾ ਕਿ ਵੀਰੋ, ਚਲੋ ਠੀਕ ਆ, ਪਾਰਟੀਆਂ ਠੀਕ ਹੁੰਦੀਆਂ ਪਿੰਡ 'ਚ ਦੋ ਤਿੰਨ, ਪਰ ਜਿਹੜਾ ਮਜ਼ਾਕ ਕੀਤਾ, ਅੱਜ ਤੁਸੀਂ ਸਾਡੀ ਰੈਲੀ ਵੇਖੀ ਆ, ਤੇ ਜੋ ਸਾਨੂੰ ਪਿੰਡ ਨੇ ਹੰਗਾਰਾ ਦਿੱਤਾ ਆ, ਅਸੀਂ ਵਿਧਾਨ ਸਭਾ 'ਚ ਚਲੋ ਲੋਕਾਂ ਨੇ ਸਾਨੂੰ ਬੜਾ ਵਿਚਾਰਿਆਂ ਨੇ ਸ਼ਾਂਤੀ ਨਾਲ ਹੰਗਾਰਾ ਦਿੱਤਾ ਸੀ, ਪਰ ਆ ਲੋਕ ਸਭਾ ਦੇ ਵਿੱਚ ਜਿਹੜਾ ਸਾਨੂੰ ਅੱਜ ਹੰਗਾਰਾ ਮਿਲਿਆ ਜੇ ਪਿੰਡ ਭੰਗਾਲੀ ਦੇ ਵਿੱਚ, ਭੰਗਾਲੀ ਕਲਾਂ ਦੇ ਵਿੱਚ ਸਰਦਾਰ ਤਲਬੀਰ ਸਿੰਘ ਜੀ, ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਆਪਾਂ ਅੱਜ ਮੀਟਿੰਗ ਹੋਈ ਸਾਡੀ, ਸਾਨੂੰ ਬੜੀ ਖੁਸ਼ੀ ਹੋਈ ਜੇ। ਸਾਡੀ ਟੀਮ ਜਿਹੜੀ ਸਾਡੀ ਭੰਗਾਲੀ ਦੀ ਜਿਹੜੀ ਅੱਜ ਪੂਰੀ ਇਕੱਠੀ ਟੀਮ ਹੋਈ ਸੀ। ਇੱਕ ਹੋਰ ਗੱਲ ਜੇ ਵਿੱਚ ਕਿ ਸਾਡੀ ਭੰਗਾਲੀ ਟੀਮ ਦੇ ਵਿੱਚ ਜਿੰਨੇ ਵੀ ਵਰਕਰ ਆ ਨਾ, ਸਾਰੇ ਇੱਕ ਦੂਜੇ ਤੋਂ ਉੱਪਰ ਬੜੀ ਉੱਠ ਚੜ੍ਹ ਕੇ ਸੇਵਾ ਕਰਨ ਵਾਲੇ ਆ। ਤੇ ਇਹਨੂੰ ਵੀ ਸਾਡੇ ਪਿੰਡ ਭੰਗਾਲੀ 'ਚ ਕੰਮ ਪੈਂਦਾ ਆ ਤੇ ਇਹਨਾਂ ਬਾਹਰਾਂ ਚੋਂ ਕਿਸੇ ਨੂੰ ਵੀ ਰਾਤ ਦਿਨੇ ਉਠਾਓ ਤੇ ਆਪਾਂ ਤੁਹਾਡੇ ਨਾਲ ਤਿਆਰ ਆ।
ਦਾਸ ਹਰਪ੍ਰੀਤ ਭੰਗਾਲੀ ਪਿੰਡ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਵਾਇਆ ਗਿਆ ਪ੍ਰੋਗਰਾਮ, ਜਿਸ ਵਿੱਚ ਸਾਡੇ ਮੁੱਖ ਮਹਿਮਾਨ ਤਲਬੀਰ ਸਿੰਘ ਗਿੱਲ ਤੇ ਹਲਕਾ ਇੰਚਾਰਜ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ, ਉਹਨਾਂ ਨੇ ਹਾਜ਼ਰੀ ਭਰੀ, ਜਿਸ ਵਿੱਚ ਸਾਨੂੰ ਪਿੰਡ ਚੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤਾਂ ਆਉਣ ਵਾਲੀ ਇਲੈਕਸ਼ਨ 'ਚ 1 ਤਰੀਕ ਨੂੰ ਵੀ ਸਹਿਯੋਗ ਇਦਾਂ ਹੀ ਸੰਗਤ ਦਊਗੀ ਤੇ 4 ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ, ਉਹ ਰਿਕਾਰਡ ਤੋੜ ਜਿੱਤ ਕੀਤੀ ਹੋਏਗੀ ਭੰਗਾਲੀ ਦੇ ਵਿੱਚੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਮੂਹ ਟੀਮ ਦਾ, ਆਏ ਹੋਏ ਸੱਜਣਾਂ ਦਾ, ਤਲਬੀਰ ਸਿੰਘ ਜੀ ਗਿੱਲ, ਜਗਵਿੰਦਰ ਸਿੰਘ ਜੀ ਜੱਗਾ ਤੇ ਹੋਰ ਜਿਹੜੇ ਆਏ ਹੋਏ ਪਤਵੰਤੇ ਸੰਜਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਨਿਵਾਜਿਆ ਹੈ, ਆਪਣਾ ਕੀਮਤੀ ਸਮਾਂ ਕੱਢ ਕਰਕੇ ਆਪਣੇ ਵਿਚਾਰ ਸਾਨੂੰ ਸਰਵਣ ਕਰਵਾਏ ਹਨ। ਸੋ ਮੈਂ ਨਗਰ ਨਿਵਾਸੀ ਸੰਗਤ ਦਾ ਵੀ ਤੇ ਆਏ ਹੋਏ ਸੱਜਣਾਂ ਦਾ ਵੀ ਤੇ ਆਪਣੀ ਆਮ ਆਦਮੀ ਪਾਰਟੀ ਦਾ ਅੱਜ ਇਕੱਠ ਵੇਖ ਕਰਕੇ ਮੈਂ ਬਹੁਤ ਖੁਸ਼ ਹੋਇਆ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।